ਇਹ ਝੰਡੇ ਚੱਕ ਕੇ ਪਾਰਟੀਆਂ ਦੇ ਪਿੱਛੇ ਨੌਜਵਾਨ ਬਹੁਤ ਜਾਂਦੇ ਨੇ, ਪਰ ਕਦੇ ਮੇਰੇ ਖਿਆਲ ਇਹ ਸਵਾਲ ਨਹੀਂ ਕਰਿਆ ਹੋਣਾ ਕਿ ਸਾਨੂੰ ਰੁਜ਼ਗਾਰ ਦੇ ਦਿਓ, ਸਾਨੂੰ ਵਿਦੇਸ਼ ਨਾ ਜਾਣਾ ਪਵੇ।
ਹੁਣ ਪਿੱਛੇ ਇਲੈਕਸ਼ਨ ਸੀਗਾ, ਆਪਾਂ ਨੇ ਤਾਂ ਗ੍ਰਹਿ ਮੰਤਰੀ ਨਹੀਂ ਛੱਡਿਆ ਅਨੀਲ ਵਿਜ, ਹੈ ਨਾ। ਸਾਡੇ ਮੁੰਡਿਆਂ ਦੇ ਸਿਰ ਵੀ ਪਟੇ ਜਦੋਂ ਐਮਐਲਏ ਘੇਰੇ, ਹੈ ਨਾ। ਆਪਾਂ ਨਹੀਂ ਬਖਸ਼ਦੇ ਇਹਨਾਂ ਨੂੰ, ਆਪਾਂ ਤਾਂ ਖੁੱਲ੍ਹ ਕੇ ਚੱਲਦੇ ਆ ਉੱਧਰ, ਹੈ ਨਾ। ਯਾਰ ਸਾਡੇ ਤਾਂ ਬੀਜੇਪੀ ਸਰਕਾਰ ਆ ਬਾਈ, 26 ਪਰਚੇ ਪਿਛਲੇ ਅੰਦੋਲਨ 'ਚ ਸੀਗੇ, 16 ਪਰਚੇ ਹੁਣ ਦੀ ਵਾਰ ਪਾਏ ਸੀ ਨਾ ਇਸ ਅੰਦੋਲਨ ਦੇ ਅੰਦਰ, ਹੈ ਨਾ। ਕੁਐਸਚਨ ਕਰਨਾ ਸਿੱਖੋ ਵੀ ਤੁਸੀਂ ਕੱਲੀ ਗਲੀਆਂ ਦੇ ਦਿਓ ਜੀ, ਨਾਲੀਆਂ ਦੇ ਦਿਓ ਜੀ, ਧਰਮਸ਼ਾਲਾ ਦੇ ਦਿਓ ਜੀ, ਹੈ ਨਾ, ਇਹਨਾਂ ਜੋਗੇ ਰਹਿ ਗਏ ਤੁਸੀਂ, ਹੈ ਨਾ।
ਸਪੀਚ ਵੀ ਦਿੱਤੀ ਸੀ ਕਿ ਮੇਰੇ ਚੱਡੇ ਵੀ ਪਾੜੇ, ਕਰੰਟ ਵੀ ਲਾਇਆ, ਡਰਾਉਣ ਦੀ ਬਹੁਤ ਕੋਸ਼ਿਸ਼ ਕੀਤੀ ਹੈ। ਨਵਦੀਪ ਕੁਛ ਥਮਿਆ, ਕੁਛ ਕਿੰਨਾ ਕੁਛ ਨੀਵਾਂ ਹੋ ਕੁਛ?
ਬਾਬਾ ਜੀ, ਅਸੀਂ ਐਂਡ ਦਾ ਹੱਥ ਲਾਇਆ, ਇਹ ਤੋਂ ਵੱਧ ਤਾਂ ਕੁਛ ਨਹੀਂ ਹੈਗਾ, ਚੱਡੇ ਦੇ ਉੱਤੇ ਤਾਂ ਕੁਛ ਨਹੀਂ ਹੈਗਾ। ਕਿਉਂਕਿ ਇਸ ਕਰਕੇ ਨਹੀਂ ਹੈਗੇ, ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਪੁੱਤ।
ਕਿ ਨਵਦੀਪ ਕੋਲ ਤਾਂ ਪੈਲੀ ਬਹੁਤ ਹੈ, 40 ਕਿੱਲੇ ਮੇਰੇ ਖਿਆਲ, 40 ਏਕੜ ਜ਼ਮੀਨ ਹੈ, ਟਰੈਕਟਰ ਹੈ, ਕੋਠੀ ਹੈ, ਸਭ ਕੁਝ ਹੈਗਾ, ਪਰ ਉਹ ਤਾਂ ਲੜ ਸਕਦਾ ਸਰਕਾਰਾਂ ਦੇ ਨਾਲ, ਜ਼ਮਾਨਤਾਂ ਵੀ ਕਰਾ ਸਕਦਾ। ਕਿ ਆਮ ਘਰਾਂ ਦਾ ਮੁੰਡਾ ਕਿਵੇਂ ਲੜੇ ਸਰਕਾਰਾਂ ਦੇ ਨਾਲ?
ਮੇਰੇ
ਪੰਜਾਬ, ਹਰਿਆਣਾ, ਹਿਮਾਚਲ ਤੇ ਹਰ ਸਟੇਟ ਦੇ ਨੌਜਵਾਨਾਂ ਨੂੰ ਇਹ ਓੜ ਲੱਗੀ ਹੋਈ ਹੈ ਕਿ ਅਸੀਂ ਬਾਹਰਲੇ ਦੇਸ਼ਾਂ ਜਾ ਕੇ ਵੱਧ ਕਮਾਈ ਕਰਾਂਗੇ। ਇਸੇ ਨੂੰ ਲੈ ਕੇ ਕਈ ਏਜੰਟ ਆਪਣੇ ਦਫ਼ਤਰਾਂ ਦੀਆਂ, ਵੀਜ਼ਾ ਲਾਉਣ ਦੀਆਂ ਐਡਾਂ ਦਿੰਦੇ ਨੇ, ਜਿਨ੍ਹਾਂ ਨੂੰ ਦੇਖ ਕੇ ਭੋਲੇ ਭਾਲੇ ਲੋਕ ਉਹਨਾਂ ਏਜੰਟਾਂ ਕੋਲ ਪਹੁੰਚਦੇ ਨੇ, ਪਰ ਉਹਨਾਂ ਨਾਲ ਕਈ ਠੱਗ ਟਰੈਵਲ ਏਜੰਟ ਲੱਖਾਂ ਰੁਪਏ ਦਾ ਫਰਾਡ ਕਰ ਲੈਂਦੇ ਨੇ। ਪ੍ਰਸ਼ਾਸਨ ਦੇ ਚੱਕਰ ਕੱਟ-ਕੱਟ ਕੇ ਉਹ ਥੱਕ ਜਾਂਦੇ ਨੇ, ਉਸ ਤੋਂ ਬਾਅਦ ਜਾ ਕੇ ਫਿਰ ਸਮਾਜ ਸੇਵੀਆਂ ਦਾ ਰੁਖ ਅਪਣਾਉਂਦੇ ਨੇ। ਇਸ ਨੂੰ ਲੈ ਕੇ ਭਾਨਾ ਸਿੱਧੂ ਲਗਾਤਾਰ ਇਹਨਾਂ ਮੁੱਦਿਆਂ ਨੂੰ ਚੁੱਕ ਰਿਹਾ। ਇਸ ਨੂੰ ਲੈ ਕੇ ਅੱਜ ਇੱਕ ਮੋਹਾਲੀ ਇੱਕ ਵੱਡਾ ਇਕੱਠ ਸੀ। ਨਵਦੀਪ ਜਲਬੇੜਾ ਸਾਡੇ ਨਾਲ ਨੇ। ਨਵਦੀਪ, ਲਗਾਤਾਰ ਪੀੜਤ ਹੋ ਰਹੇ ਨੇ ਲੋਕ, ਜਿੰਨੇ ਕੁ ਲੋਕਾਂ ਦੇ ਪੈਸੇ ਮਿਲਦੇ ਨੇ ਉਹ ਤੋਂ ਵੱਧ ਜਾ ਕੇ ਹੋਰ ਫਸਾ ਰਹੇ ਨੇ ਵੈਸੇ।
ਬਾਈ ਕੀ ਕਰੀਏ, ਲੋਕ ਤੰਗ ਬਹੁਤ ਨੇ। ਸਰਕਾਰਾਂ ਜੇ ਸਾਨੂੰ ਇੱਥੇ ਕੰਮ ਦੇ ਦੇਣ, ਠੀਕ ਹੈ, ਇੱਥੇ ਰੋਜ਼ਗਾਰ ਹੋਵੇ ਸਾਡੇ ਬੱਚਿਆਂ ਕੋਲ। ਨਾਲ ਦੀ ਕੰਟਰੀ ਹੈ ਚਾਈਨਾ, ਠੀਕ ਹੈ, ਉਹਨਾਂ ਦੀ ਪਰ ਵਿਅਕਤੀ ਹੈ, ਇਹ ਦੱਸਦੇ ਨੇ ਵੀ 70,000 ਰੁਪਈਏ। ਉਹ ਦੇਖਿਆ ਸਾਰੇ ਸਮਾਨ ਉਹਨਾਂ ਦਾ ਹੀ ਬਣਦਾ। ਮੇਰੇ ਖਿਆਲ ਤੇ ਅਸੀਂ ਫੋਨ ਲੈ ਰਹੇ ਹਾਂ, ਸ਼ਾਇਦ ਮੈਕ ਵੀ ਨਾ ਚਾਈਨਾ ਦਾ ਹੀ ਬਣਿਆ ਹੋਵੇ। ਉਹਨਾਂ ਨੇ ਆਪਣੇ ਲੋਕਾਂ ਨੂੰ ਕੰਮ ਦਿੱਤਾ ਹੈ। ਤੇ ਪੰਜਾਬ ਇੱਕ ਇਹੋ ਜਿਹੀ ਸਟੇਟ ਹੈ, ਇਹ ਨਾ ਬਹੁਤ ਕਾਢ ਵਾਲੇ ਲੋਕ ਮੰਨੇ ਜਾਂਦੇ ਨੇ, ਹੈ ਨਾ ਵੀ, ਹੈ ਨਾ। ਜਿਵੇਂ ਹੁਣ ਸਾਡੇ ਬੱਚੇ ਨੇ, ਉਹ ਬੱਚੇ ਕੀ ਕਰਨਗੇ, ਪੰਜਾਬੀ 'ਚ ਪੜ੍ਹ ਕੇ 10ਵੀਂ ਕਲਾਸ 'ਚ ਆਈਲੈਟਸ ਦਾ ਪੇਪਰ ਠੱਕ ਦੇ ਕੇ ਪਾਸ ਕਰ ਦਿੰਦੇ ਨੇ। ਕਿ ਯਾਰ ਕੋਈ ਛੋਟੀ ਮੋਟੀ ਗੱਲ ਹੈ ਕਿਆ? ਖੇਤੀ ਦਾ ਕੋਈ ਵੀ ਸੰਦ ਅਸੀਂ ਸੋਸ਼ਲ ਮੀਡੀਆ ਤੇ ਦੇਖਦੇ ਹਾਂ ਬਾਹਰ ਦਾ, ਜਿਵੇਂ ਜਾਪਾਨ ਦੀ ਖੇਤੀ ਹੋ ਗਈ ਹੈ ਨਾ, ਨਾਲ ਦੀ ਨਾਲ 6 ਮਹੀਨੇ 'ਚ ਸੰਦ ਨਾ ਇੱਧਰ ਪੰਜਾਬ 'ਚ ਬਣ ਜਾਂਦਾ ਹੈ, 2-1.5 ਸਾਲ 'ਚ ਤਾਂ ਖੇਤਾਂ 'ਚ ਚੱਲਣ ਲੱਗ ਜਾਂਦੇ ਨੇ। ਕਿੰਨਾ ਦਿਮਾਗ ਹੈ ਯਾਰ। ਵੀ ਇਹ ਲੋਕ ਨੇ ਜਿਹੜੇ ਪੰਜਾਬ ਵਾਲੇ, ਜਿਹੜੀ ਨੌਜਵਾਨੀ ਆ, ਇਹ ਇਨੋਵੇਸ਼ਨ ਵਾਸਤੇ ਬਣੀ ਹੋਈ ਹੈ, ਇਨਵੈਂਟਰ ਟਾਈਪ ਲੋਕ ਨੇ, ਹੈ ਨਾ, ਵੀ ਜਿਹੜੇ ਕਾਢਾਂ ਕੱਢਣ ਵਾਸਤੇ, ਹੈ ਨਾ, ਵੀ ਉਹ ਚੀਜ਼ ਵਾਸਤੇ ਇਹਨੂੰ ਸਹੀ ਤਰੀਕੇ ਨਾਲ ਨਹੀਂ ਵਰਤਿਆ ਗਿਆ, ਹੈ ਨਾ। ਇਹਨਾਂ ਨੂੰ ਤਾਂ ਸਿਰਫ ਇਹ ਆ ਵੀ ਪੰਜਾਬ ਖਤਮ ਕਰ ਦਿਓ, ਹੈ ਨਾ, ਵੀ ਜਿਹੜੀਆਂ ਵੱਡੀਆਂ ਇਹਨਾਂ ਨੇ ਵੱਡੀਆਂ ਚਾਲਾਂ ਨੇ, ਸਾਰਿਆਂ ਨੂੰ ਪਤਾ ਹੀ ਹੈ, ਨਸ਼ਾ ਵਾੜਨਾ, ਪ੍ਰਵਾਸ, ਹੈ ਨਾ, ਫਿਰ ਕੰਮ ਨਹੀਂ ਦੇਣਾ, ਧੱਕਾ। ਪੰਜਾਬ ਨਾਲ ਕੋਈ ਥੋੜਾ ਮੋਟਾ ਧੱਕਾ ਥੋੜੀ ਹੁੰਦਾ, ਬਹੁਤ ਹੱਦ ਕਾ ਧੱਕਾ ਹੁੰਦਾ, ਹੈ ਨਾ, ਠੀਕ ਹੈ। ਪਰ ਫਿਰ ਵੀ ਹੈਗੇ ਨੇ ਲੋਕ ਲੜਨ ਵਾਲੇ, ਹੈ ਨਾ, ਠੀਕ ਹੈ। ਹੁਣ ਏਜੰਟਾਂ ਦੀ ਗੱਲ ਚੱਲਦੀ ਸੀ ਅੱਜ ਇੱਥੇ। ਏਜੰਟਾਂ ਦਾ ਕੀ ਕੰਮ ਆ ਭਾਈ?
ਆਪਾਂ ਚਲੇ ਗਏ, ਚਲੋ ਮੰਨ ਲਓ ਸਾਨੂੰ ਲੋੜ ਆ, ਕਿਉਂਕਿ ਯਾਰ ਹੈ ਨਾ ਵੀ ਬੰਦੇ ਨੇ ਯਾਰ ਆਪਣਾ ਸੋਚਣ ਦਾ ਮੇਰੇ ਕੋਲ ਕੰਮ ਹੋਵੇ ਯਾਰ, ਮੈਂ ਸੈੱਟ ਹੋ ਜਾਂ ਕਿਤੇ, ਹੈ ਨਾ। ਫਿਰ ਬੰਦਾ ਆਪਣੇ ਪੈਸੇ ਵੀ ਵੇਚ ਤੇ ਜ਼ਮੀਨ ਵੀ ਵੇਚ ਕੇ 20-30 ਲੱਖ ਰੁਪਈਆ ਦਿੰਦਾ ਇਹਨਾਂ ਨੂੰ, ਹੈ ਨਾ। ਵੀ ਜੇ ਤੁਹਾਡੇ ਕੋਲ ਇੱਕ ਬੰਦਾ ਆ ਗਿਆ ਭਾਈ, ਉਹਦਾ ਕੰਮ ਕਰਾਓ, ਬਚਦੇ ਤਾਂ ਹੈਗੇ ਨੇ ਪੈਸੇ, ਤੁਸੀਂ ਕੰਮ ਕਰਾਉਂਦੇ ਹੋ, ਹੈ ਨਾ। ਜੇ ਨਹੀਂ ਕੰਮ ਹੋਇਆ, ਅਗਲੇ ਦੇ ਪੈਸੇ ਮੋੜ ਦਿਓ, ਇੰਨੀ ਕੁ ਗੱਲ ਹੈ ਨਾ। ਇਹ ਕਰਦੇ ਨੇ ਗੁੰਡਾਗਰਦੀ ਉਹਨਾਂ ਨਾਲ। ਜਾਓ ਥਾਣੇ 'ਚ ਵਗ ਜਾਓ, ਹੈਂ, FIR ਕਰੋ। FIR ਕਿੱਥੇ ਕੰਮ ਹੁੰਦੇ? FIR ਤਾਂ ਸਾਡੇ ਨਹੀਂ ਕਹਿਣ ਤੋਂ ਸੌਖੀ ਜਿਹੀ ਹੁੰਦੀ ਹੈ ਨਾ, ਸਾਨੂੰ ਕਿੰਨੇ ਧਰਨੇ ਲਾਣੇ ਪੈ ਜਾਂਦੇ ਨੇ ਕਈ ਵਾਰ FIR ਕਰਾਉਣ ਪਿੱਛੇ, ਹੈ ਨਾ। ਆਮ ਬੰਦੇ ਦੀ ਤਾਂ ਕਿੱਥੇ ਸੁਣਵਾਈ ਹੈ, ਹੈ ਨਾ। ਫਿਰ ਬਦਮਾਸ਼ੀ ਦਿਖਾਉਂਦੇ ਨੇ, ਹੈ ਨਾ। ਕਦੇ ਭਾਨੇ ਉਹਨਾਂ ਨੂੰ ਧਮਕਾਉਣ ਲੱਗ ਜਾਣਗੇ ਜਿਹੜੇ ਵੀ ਭਾਨੇ ਉਹਨਾਂ ਕੋਲ ਕਿਉਂ ਆਉਂਦੇ ਨੇ? ਲੋਕ ਤੰਗ ਨੇ, ਭਾਨਾ ਬਾਂਹ ਫੜਦਾ ਬਈ ਅਗਲਿਆਂ ਦੀ, ਹੈ ਨਾ। ਪਰਮਾਤਮਾ ਨੇ ਡਿਊਟੀ ਲਾਈ ਹੈ ਇਸ ਅਖਾੜੇ ਦੇ ਅੰਦਰ, ਹੈ ਨਾ, ਠੀਕ ਹੈ। ਤੇ ਅਸੀਂ ਇਸ ਕਰਕੇ ਸਾਥ ਦੇਣ ਆ ਜਾਂਦੇ ਨੇ ਵੀ ਚੰਗਾ ਬਾਈ ਕਰ ਰਿਹਾ, ਹੈ ਨਾ। ਬਾਈ ਜਿਵੇਂ ਅਸੀਂ ਜੇਲ੍ਹਾਂ 'ਚ ਹੁੰਦੇ ਆ, ਬਾਈ ਹੁਣੀ ਸਾਡਾ ਸਾਥ ਦਿੰਦੇ ਨੇ। ਅਸੀਂ ਭਰਾਵਾਂ ਇੱਕ ਸਰਕਲ ਚੱਲ ਰਿਹਾ, ਇੱਕ ਦੂਜੇ ਨਾਲ ਖੜਦੇ ਆ, ਠੀਕ ਹੈ। 20, 50, 100 ਮੁੰਡੇ ਅਸੀਂ ਲੈ ਕੇ ਆਉਂਦੇ ਆ, ਐਵੇਂ ਐਵੇਂ ਸਾਰਾ ਸਰਕਲ ਚੱਲ ਰਿਹਾ, ਹੈ ਨਾ। ਤੇ ਬਾਬੇ ਦੀ ਮਿਹਰ ਹੋਈ ਆ, ਅੱਜ ਜਿਹੜਾ ਇਕੱਠ ਹੋਇਆ, ਇੱਕ ਵਧੀਆ ਪੋਜ਼ੀਟਿਵ ਰਿਜ਼ਲਟ ਮਿਲਿਆ ਉਹਦਾ, ਹੈ ਨਾ। ਸਾਰੀ ਗੱਲਾਂ ਪ੍ਰਸ਼ਾਸਨ ਦੇ ਦਿਮਾਗ 'ਚ ਵੀ ਕੱਢਤੀਆਂ, ਸਰਕਾਰ ਦੇ ਦਿਮਾਗ 'ਚ ਵੀ ਕੱਢਤੀਆਂ, ਇਹ ਵੀ ਦੱਸਤਾ ਵੀ ਭਾਈ ਨਾਲ ਦੀ ਸਟੇਟ ਆ ਹਰਿਆਣਾ, ਵੀ ਉੱਥੇ ਕਾਨੂੰਨ ਬਣਾਇਆ ਹੋਇਆ ਭਾਈ 7 ਸਾਲ ਦੀ ਸਜ਼ਾ ਆ, ਪ੍ਰੋਪਰਟੀ ਅਟੈਚ ਹੁੰਦੀ ਆ, ਹੈ ਨਾ। ਤੇ ਹੈਗਾ ਸਾਰਾ ਗਾਹ ਇੱਧਰ, ਹਰਿਆਣੇ ਵਾਲੇ ਵੀ ਇੱਥੇ ਹੀ ਵੱਸਦੇ ਨੇ ਆਕੇ, ਮੋਹਾਲੀ, ਚੰਡੀਗੜ੍ਹ, ਹੈ ਨਾ, ਉੱਧਰ ਬਹੁਤ ਘੱਟ ਹੈ ਇਹ ਸਿਸਟਮ, ਠੀਕ ਹੈ। ਤੇ ਸਾਰਾ ਦਿਮਾਗ 'ਚ ਕੱਢਦੇ ਪੋਜ਼ੀਟਿਵ, ਲੋਕ ਇਕੱਠੇ ਹੋਣ ਲੱਗ ਗਏ, ਬੋਲਣ ਲੱਗ ਗਏ, ਧਰਨੇ ਲੱਗਣ ਲੱਗ ਗਏ ਇਹਨਾਂ ਦੇ ਖਿਲਾਫ। ਉਹ ਤੋਂ ਭਾਨੇ ਤੋਂ ਪਹਿਲਾਂ ਤਾਂ ਕੋਈ ਇਹਨਾਂ ਦੇ ਖਿਲਾਫ ਬੋਲ ਕੇ ਵੀ ਰਾਜੀ ਨਹੀਂ ਹੁੰਦਾ ਸੀ, ਹੈ ਨਾ। ਤੇ ਬਹੁਤ ਅੱਛਾ ਰਿਜ਼ਲਟ ਮਿਲ ਰਿਹਾ। ਤੇ ਸਰਕਾਰਾਂ ਨੂੰ ਵੀ ਆਪਣੀਆਂ ਨੀਤੀਆਂ ਚੇਂਜ ਕਰਨੀਆਂ ਚਾਹੀਦੀਆਂ ਵੀ ਤਾਂ ਕਿ ਇੱਥੇ ਬੱਚਿਆਂ ਨੂੰ ਕੰਮ ਮਿਲੇ, ਸਾਰਾ ਕੁਝ ਸੋਚ ਕੇ, ਹੈ ਨਾ। ਮਗਰ ਸਰਕਾਰਾਂ ਹੈਗੀਆਂ ਨੇ, ਅਸੀਂ ਤਾਂ ਇਹ ਹੁਣ ਦੀ ਵਾਰ ਲਾ ਲਓ ਆਮ ਆਦਮੀ ਪਾਰਟੀ ਚੁਣ ਲਈ ਸੀ, ਕਹਿੰਦੇ ਆਮ ਘਰਾਂ ਦੇ ਮੁੰਡੇ ਕੁਝ ਕਰਕੇ ਦਿਖਾਉਣਗੇ, ਭਾਈ ਸਭ ਤੋਂ ਨਖਿੱਧ ਨਿਕਲੇ, ਹੈ ਨਾ। ਭਗਵੰਤ ਮਾਨ ਉਹਨੂੰ ਔਰ ਦਾਰੂ ਪੀ ਕੇ ਰੱਖਦਾ ਦੱਸ।
ਹੁਣ ਤੁਹਾਡਾ ਉਧਰ ਦਾ ਦੱਸਿਆ ਤਾਂ ਹਰਿਆਣੇ 'ਚ ਵਿਆਹ ਵੀ ਕਰਾਇਆ ਹੋਇਆ, ਜਵਾਈ ਹੈ ਹਰਿਆਣੇ ਦਾ ਉਹ ਤਾਂ।
ਉਹ ਜਵਾਈ ਕੀ ਬਸ ਯਾਰ, ਕੀ ਕਹੀਏ ਉਹਨੂੰ, ਹੈ ਨਾ। ਚਲੋ ਬਾਬੇ ਦੀ ਮਿਹਰ ਆ, ਉਹ ਤਾਂ ਪਰਿਵਾਰ ਆ, ਹੈ ਨਾ, ਕਰਾਉਣਾ ਹੀ ਆ ਉਹ ਤਾਂ ਯਾਰ। ਉਹ ਚੋਂ ਵੀ ਧੀ ਭੈਣ ਆ, ਹੈ ਨਾ, ਕਿਸੇ ਦੀ, ਹੈ ਨਾ, ਜਿਹੜੀ, ਉਹ ਤਾਂ ਚਲੋ ਚੜ੍ਹਦੀ ਕਲਾ ਬਾਈ, ਹੈ ਨਾ, ਕੋਈ ਵੱਡੀ ਗੱਲ ਨਹੀਂ ਹੈਗੀ। ਪਰ ਭਾਈ ਤੂੰ ਇਹ ਜਿਹੜੇ ਕੰਮ ਵਾਸਤੇ ਤੂੰ ਮੁੱਖ ਮੰਤਰੀ ਬਣਾਇਆ ਸੀਗਾ, ਕੋਈ ਕੇਜਰੀਵਾਲ ਉਹਨਾਂ ਦੀ ਜੁੱਤੀਆਂ ਚੱਟਣ ਵਾਸਤੇ ਥੋੜ੍ਹੀ ਮੁੱਖ ਮੰਤਰੀ ਬਣਾਇਆ ਸੀਗਾ, ਦਿੱਲੀ ਦੀ ਜੁੱਤੀਆਂ ਚੱਟਣ ਵਾਸਤੇ ਥੋੜ੍ਹੀ ਮੁੱਖ ਮੰਤਰੀ ਬਣਾਇਆ ਸੀ। ਇਹ ਲੋਕਾਂ ਦਾ ਕੰਮ ਕਰਨ ਵਾਸਤੇ, ਜਿਹੜੇ ਕੰਮ ਪਿੱਛੇ ਅੱਜ ਸਾਨੂੰ ਧੱਕੇ ਖਾਣੇ ਪੈ ਰਹੇ ਨੇ, ਹੈ ਨਾ। ਨਹੀਂ, ਭਗਵੰਤ ਮਾਨ ਦੇ ਹੱਥ 'ਚ ਨਹੀਂ ਹੈਗਾ। ਭਗਵੰਤ ਮਾਨ ਚਾਹੇ ਤਾਂ 1 ਮਿੰਟ 'ਚ ਸਾਰੇ ਦੇ ਮਾਫੀਆ ਦੇ, ਏਜੰਟ ਮਾਫੀਆ ਦੇ ਨਕੇਲ ਕੱਸ ਜੇ, ਹੈ ਨਾ। ਹੁਣ ਲਾ ਲਓ ਪਿੱਛੇ ਜੇ ਆਪਣਾ ਬੇਅਦਬੀ ਪਿੱਛੇ ਇਹਨਾਂ ਨੇ ਕਾਨੂੰਨ ਬਣਾਉਣਾ ਸੀਗਾ, 6 ਮਹੀਨੇ ਠੰਡੇ ਬਸਤੇ 'ਚ ਪਾਤਾ ਯਾਰ। ਜਿਹੜੀਆਂ ਤੋਂ ਗੱਲਾਂ ਤੁਸੀਂ ਆ ਕਹੀਆਂ ਸੀਗੀਆਂ ਨਾ ਸਟੇਜਾਂ ਤੋਂ, ਹੈ ਨਾ, ਬਹੁਤ ਕੁਝ ਕਿਹਾ ਸੀ ਤੁਸੀਂ, ਕੁਝ ਵੀ ਪੂਰਾ ਨਹੀਂ ਕਰਿਆ। 2027 'ਚ ਦਿਖਾ ਦੇਣਗੇ ਤੁਹਾਨੂੰ ਲੋਕ ਬਾਬਾ ਮੇਰੇ।
ਅਨੇਕਾਂ ਤਰ੍ਹਾਂ ਦੇ ਵੀਡੀਓ ਨਵਦੀਪ ਆਉਂਦੀਆਂ, ਮੈਕਸੀਕੋ ਦੇ ਜੰਗਲਾਂ ਦੇ ਵਿੱਚ ਦੇਖੀ ਆਪਾਂ ਕਿ ਕਿਵੇਂ ਨੌਜਵਾਨ ਸੜ ਰਹੇ ਨੇ, ਕਈਆਂ ਤਾਂ ਹੱਡੀਆਂ ਵੀ ਨਹੀਂ ਮਿਲੀਆਂ, ਪਰ ਨੌਜਵਾਨ ਫਿਰ ਵੀ ਕਹਿੰਦੇ ਨੇ ਕਿ ਜਹਾਜ਼ 'ਚ ਭਰ ਕੇ ਅਸੀਂ ਨਿਕਲ ਜਾਈਏ ਬਸ ਇੱਕ ਵਾਰੀ।
ਇਹ ਨਾ ਮੈਂਟੈਲਿਟੀ ਬਣਾਤੀ ਬਾਈ, ਭੇਡ ਚਾਲ ਬਣਾਤੀ ਯਾਰ, ਬਣਾਈ ਵੀ ਸਾਡੇ ਪਰਿਵਾਰਾਂ ਨੇ ਇਹ, ਹੈ ਨਾ। ਕੀ ਕਹਿਣਗੇ, ਅੱਛਾ ਬਈ ਬਾਹਰ ਚਲਿਆ ਗਿਆ ਉਹਦਾ ਮੁੰਡਾ ਤਾਂ, ਉਹ ਤਾਂ ਹੋ ਗਿਆ ਕਾਮਯਾਬ, ਉਹਦੀ ਤਾਂ ਬਣ ਗਈ ਇੱਜ਼ਤ ਵੀ ਸਾਡਾ ਤਾਂ ਮੁੰਡਾ ਕੈਨੇਡਾ ਜੀ, ਸਾਡਾ ਤਾਂ ਅਮਰੀਕਾ। ਜਿਹੜੇ ਸਾਡੇ ਵਰਗੇ ਇੱਥੇ ਰਹਿ ਗਏ ਕਹਿਣਗੇ ਉਹ ਤਾਂ ਖੇਤੀ ਕਰਦੇ ਨੇ, ਬਲਦ ਹੀ ਨੇ, ਕਹਿੰਦਾ ਇਹਨਾਂ ਨੂੰ ਕੀ ਪਤਾ। ਪਰ ਉਹਨਾਂ ਨੂੰ ਇਹ ਨਹੀਂ ਪਤਾ ਵੀ ਭਾਈ ਸਾਨੂੰ ਪਰਮਾਤਮਾ ਨੇ ਮਾਲਕ ਬਣਾ ਕੇ ਭੇਜਿਆ ਸੀ ਜ਼ਮੀਨਾਂ ਦੇ, ਅਸੀਂ ਮਾਲਕ ਬਣੇ ਹੋਏ ਆ।
ਸੋਨਾ ਜ਼ਮੀਨਾਂ।
ਹਾਂ, ਗੱਲ ਚਲੋ ਯਾਰ, ਇੱਕ ਬੰਦੇ ਕੋਲ ਜ਼ਮੀਨ ਨਹੀਂ ਹੈਗੀ ਇੱਥੇ, ਉਹਨੇ ਤਾਂ ਪ੍ਰਵਾਸ ਕਰਨਾ ਹੀ ਆ, ਉਹਨੇ ਤਾਂ ਚਾਹੇ ਸ਼ਹਿਰ ਛੱਡ ਕੇ ਕਰਨਾ ਹੈ ਨਾ। ਜਿਹਦੇ ਕੋਲ ਜ਼ਮੀਨਾਂ ਨੇ, ਉਹ ਵੀ ਬਾਹਰ ਭੇਡ ਚਾਲ 'ਚ ਲੱਗੇ ਹੋਏ ਨੇ, ਹੈ ਨਾ? ਠੀਕ ਹੈ, ਇਹਨਾਂ ਨੂੰ ਇਹ ਨਹੀਂ ਪਤਾ ਵੀ ਤੁਸੀਂ ਆਪਣਾ ਘਾਣ ਕਰ ਰਹੇ ਹੋ, ਆਪਣੀ ਇੱਕ ਪੀੜ੍ਹੀ ਦਾ ਨਹੀਂ, ਕਿਉਂਕਿ ਇੱਕ ਪੀੜ੍ਹੀ ਤਾਂ ਖੇਤੀ ਛੋੜ ਕੇ ਚਲੀ ਗਈ, ਦੂਜੀ ਪੀੜ੍ਹੀ ਨੇ ਖੇਤੀ ਕਰਨੀ, ਕਰ ਲੂਗੀ ਕਿਵੇਂ? ਜਿਹਨੇ ਅਸੀਂ ਯਾਰ 30 ਸਾਲ ਦੇ ਹੋ ਗਏ ਖੇਤੀ ਸਿੱਖਦੇ ਆ, ਦੂਜੀ ਪੀੜ੍ਹੀ ਕਿੱਥੋਂ ਆ ਕੇ ਬਾਹਰ ਤੋਂ ਖੇਤੀ ਕਰ ਲੂਗੀ, ਹੈ ਨਾ? ਜਿਹੜਾ ਉਹਦਾ ਜਵਾਕ ਹੋਊਗਾ, ਆ ਕੇ ਉਹਨੇ ਲੰਬੂ ਲਾਣਾ ਜ਼ਮੀਨ ਨੂੰ, ਠੀਕ ਹੈ? ਜ਼ਮੀਨ ਵੀ ਗਈ, ਪੀੜ੍ਹੀ ਵੀ ਗਈ, ਠੀਕ ਹੈ, ਤੁਹਾਡਾ ਨਿਆਣਾ ਵੀ ਗਿਆ, ਤੁਸੀਂ ਵੀ ਤੜਫੇ ਇੱਥੇ, ਹੈ ਨਾ? ਪਰਿਵਾਰ ਦਾ ਵਿਛੋੜਾ ਯਾਰ, ਕਿਉਂ ਜਿਹਦਾ ਬੱਚਾ ਬਾਹਰ ਹੋਵੇ ਇੱਥੇ ਕਿੱਥੇ ਜੀ ਲੱਗਦਾ ਹੈ ਨਾ ਯਾਰ, ਹੈ ਨਾ? ਤੇ ਬਸ ਇੱਕ ਨਾ ਥਿੰਕਿੰਗ ਬਣਾ ਲਈ ਬਾਹਰ, ਬਾਹਰ, ਬਾਹਰ ਗੁਲਾਮੀ ਆ ਬਾਈ, ਠੀਕ ਹੈ? ਬਾਹਰ ਯੈਸ ਸਰ, ਨੋ ਸਰ, ਹੈ ਨਾ? ਅਸੀਂ ਆਪਾਂ ਲੜਦੇ ਭਿੜਦੇ ਕਿਉਂ ਆ? ਕਿਉਂਕਿ ਇੱਥੇ ਧਰਤੀ ਤੇ ਨਾ ਬਾਈ ਸ਼ਹੀਦਾਂ ਦਾ ਖੂਨ ਆ, ਇੱਥੇ ਤਾਂ ਅੰਨ ਖਾਂਦੇ ਹੈ ਨਾ, ਤਾਂ ਕਰਕੇ ਜਜ਼ਬੇ ਨੇ। ਇੱਕ ਆਪਾਂ ਨੇ ਪਰਿਵਾਰ ਦਾ ਵਿੱਚ ਸਿਸਟਮ ਦੇਖਿਆ ਕਿ ਪਰਿਵਾਰਾਂ 'ਚ ਲੜਿਆ ਹੈ ਨਾ, ਗੋਲੀਆਂ ਦਾ ਪਰਿਵਾਰਾਂ ਦੇ ਚੱਲੀਆਂ, ਥਾਣੇ ਕਚਹਿਰੀਆਂ, ਹੈ ਨਾ? ਇਹ ਸਾਰੇ ਜਿਗਰੇ ਸਾਨੂੰ ਇੱਥੋਂ ਮਿਲੇ ਹੋਏ, ਤਾਂ ਅਸੀਂ ਲੜਦੇ ਭਿੜਦੇ ਹਾਂ ਲੋਕਾਂ ਨਾਲ, ਹੈ ਨਾ?
ਅੱਛਾ ਬਾਈ, ਪਹਿਲਾਂ ਵੀ ਇਕੱਠ ਹੋਇਆ ਸੀ ਭਾਨੇ ਸਿੱਧੂ ਦਾ ਇੱਥੇ ਏਜੰਟਾਂ ਬਾਰੇ, ਕਾਫੀ ਨੌਜਵਾਨ ਇਕੱਠੇ ਹੋਏ, 1000 2000 ਨੌਜਵਾਨ ਸੀ। ਉਹ ਕਹਿੰਦੇ ਕਿ ਪੈਸੇ ਸਾਨੂੰ ਬਾਅਦ ਚ ਦਵਾ ਦਿਓ ਏਜੰਟਾਂ ਤੋਂ, ਮਤਲਬ ਜਿਵੇਂ ਭਾਨੇ ਸਿੱਧੂ ਦੀ ਜ਼ਿੰਮੇਵਾਰੀ ਉਹ ਹੋਵੇ, ਕਿ ਸਾਨੂੰ ਪਾਸਪੋਰਟ ਦਵਾ ਦਿਓ, ਅਸੀਂ ਅੱਗੇ ਫਾਈਲ ਲਾਉਣੀ ਦੁਬਾਰੇ ਫਿਰ।
ਦੱਸੋ ਯਾਰ, ਇਹ ਤਾਂ ਕੀੜਾ ਨਹੀਂ ਬਈ, ਮੈਂ ਉਹੀ ਤਾਂ ਗੱਲ ਕਹਿਣਾ ਵੀ ਇਹ ਮੈਂਟੈਲਿਟੀ ਬਣਾਈ ਹੋਈ ਵੀ ਬਾਹਰ ਗੁਲਾਮੀ ਵਾਲੀ। ਮੈਂ ਤਾਂ ਇਹ ਗੱਲ ਕਹੀ ਨਾ, ਬਾਹਰ ਯੈਸ ਸਰ, ਪਰਿਵਾਰ ਲਈ ਟਾਈਮ ਨਹੀਂ ਹੈਗਾ ਨਾ, ਤੇ ਅਸੀਂ ਆਪਣਾ ਨੁਕਸਾਨ ਕਰ ਰਹੇ ਹਾਂ ਬੱਚਿਆਂ ਦਾ। ਉਹ ਮੈਂਟੈਲਿਟੀ ਜਦੋਂ ਤੱਕ ਤੁਹਾਡੀ ਸੈੱਟ ਨਹੀਂ ਹੋਊਗੀ ਨਾ, ਉਦੋਂ ਤੱਕ ਤੁਹਾਡਾ ਇਹ ਕੀੜਾ ਨਿਕਲਦਾ ਕੋਈ ਨਹੀਂ ਹੈ। ਔਰ ਜਿਹਦਾ ਕੀੜਾ ਫਸ ਜਾਂਦਾ ਬਾਈ, ਉਹ ਤਾਂ ਜਾਂ ਤਾਂ ਬਾਹਰ ਜਾ ਕੇ ਨਿਕਲਦਾ ਆ, ਔਰ ਜਾਂ ਫਿਰ ਜਦੋਂ ਏਜੰਟ ਕੋਲ ਪੈਸੇ ਫਸ ਜਾਂਦੇ ਨੇ, ਫੇਰ ਨਿਕਲਦਾ ਆ, ਹੈ ਨਾ?
ਇਹ ਝੰਡੇ ਚੱਕ ਕੇ ਪਾਰਟੀਆਂ ਦੇ ਪਿੱਛੇ ਨੌਜਵਾਨ ਬਹੁਤ ਜਾਂਦੇ ਨੇ, ਪਰ ਕਦੇ ਮੇਰੇ ਖਿਆਲ ਇਹ ਸਵਾਲ ਨਹੀਂ ਕਰਿਆ ਹੋਣਾ ਕਿ ਸਾਨੂੰ ਰੁਜ਼ਗਾਰ ਦੇ ਦਿਓ, ਸਾਨੂੰ ਵਿਦੇਸ਼ ਨਾ ਜਾਣਾ ਪਵੇ।
ਉਹੀ ਤਾਂ ਗੱਲ ਆ, ਹੁਣ ਜਦੋਂ ਮੈਂ ਸੱਥਾਂ 'ਚ ਆਉਂਦੇ ਨੇ, ਹੈ ਨਾ, ਸੱਥਾਂ 'ਚ ਆਇਆ ਜਦੋਂ ਐਮਐਲਏ ਆਇਆ ਭਾਈ, ਉਹਨੂੰ ਅਸੀਂ ਕੀ, ਅਸੀਂ ਯਾਰ, ਅਸੀਂ ਕਦੋਂ ਤੱਕ ਲੜਾਈਆਂ ਲੜ ਲਾਂਗੇ? ਠੀਕ ਹੈ ਨਾ? ਅਸੀਂ ਜਦੋਂ ਖੇਤੀ ਵਾਲੇ ਅਖਾੜਿਆਂ 'ਚ, ਲੋਕਾਂ 'ਚ, ਪਿੰਡਾਂ 'ਚ ਸਮਝਾਉਂਦੇ ਆ ਜਾ ਕੇ, ਹੈ ਨਾ? ਹੁਣ ਦੇਖ ਲਓ, ਅਸੀਂ ਤਾਂ ਹੁਣ ਪਿੱਛੇ ਇਲੈਕਸ਼ਨ ਸੀਗਾ, ਆਪਾਂ ਨੇ ਤਾਂ ਗ੍ਰਹਿ ਮੰਤਰੀ ਨਹੀਂ ਛੱਡਿਆ ਅਨੀਲ ਵਿਜ, ਹੈ ਨਾ? ਠੀਕ ਹੈ, ਸਾਡੇ ਮੁੰਡਿਆਂ ਦੇ ਸਿਰ ਵੀ ਪਟੇ ਜਦੋਂ ਐਮਐਲਏ ਘੇਰੇ, ਹੈ ਨਾ? ਆਪਾਂ ਨਹੀਂ ਬਖਸ਼ਦੇ ਇਹਨਾਂ ਨੂੰ, ਆਪਾਂ ਤਾਂ ਖੁੱਲ੍ਹ ਕੇ ਚੱਲਦੇ ਆ ਉੱਧਰ, ਹੈ ਨਾ? ਯਾਰ, ਸਾਡੇ ਤਾਂ ਬੀਜੇਪੀ ਸਰਕਾਰ ਆ ਬਾਈ, 26 ਪਰਚੇ ਪਿਛਲੇ ਅੰਦੋਲਨ 'ਚ ਸੀਗੇ, 16 ਪਰਚੇ ਹੁਣ ਦੀ ਵਾਰ ਪਾਏ ਸੀ ਨਾ ਇਸ ਅੰਦੋਲਨ ਦੇ ਅੰਦਰ, ਹੈ ਨਾ? ਵੀ ਖੁੱਲ੍ਹ ਕੇ ਲੜਦੇ ਆ ਇਹਨਾਂ ਦੇ ਖਿਲਾਫ, ਖੁੱਲ੍ਹ ਕੇ ਕੁਐਸਚਨ ਕਰਦੇ ਆ ਇਹਨਾਂ ਨੂੰ, ਹੈ ਨਾ? ਲੋਕਾਂ ਨੂੰ ਵੀ ਇਹੀ ਗੱਲ ਸਮਝਾਉਂਦੇ ਆ ਵੀ ਭਾਈ ਇਹਨਾਂ ਨੂੰ ਕੁਐਸਚਨ ਕਰਨਾ ਸਿੱਖੋ, ਵੀ ਤੁਸੀਂ ਕੱਲੀ ਗਲੀਆਂ ਦੇ ਦਿਓ ਜੀ, ਨਾਲੀਆਂ ਦੇ ਦਿਓ ਜੀ, ਧਰਮਸ਼ਾਲਾ ਦੇ ਦਿਓ ਜੀ, ਹੈ ਨਾ? ਇਹਨਾਂ ਜੋਗੇ ਰਹਿ ਗਏ ਤੁਸੀਂ, ਹੈ ਨਾ? ਵੀ ਜਿਹੜੀ ਗੱਲ ਕਰਨ ਦੀ ਆ ਭਾਈ, ਰੋਜ਼ਗਾਰ ਕਿੱਥੇ ਨੇ, ਹੈਂ? ਸਾਡੇ ਬੱਚਿਆਂ ਦਾ ਕੀ ਬਣੂਗਾ, ਕੀ ਫਿਊਚਰ ਆ, ਸਾਡੀ ਐਮਐਸਪੀ ਕਿੱਥੇ ਆ, ਹੈ ਨਾ? ਠੀਕ ਹੈ, ਜਾਂ ਫਿਰ ਇਹਨਾਂ ਦੇ ਖਿਲਾਫ ਭਾਈ ਵੀ ਸਾਡੇ ਬੱਚਿਆਂ ਦੇ ਲੁੱਟਿਆ ਜਾ ਰਿਹਾ ਇਹ ਪ੍ਰਵਾਸ ਦੇ ਨਾਂ ਦੇ ਅੰਦਰ, ਹੈ ਨਾ? ਵੀ ਇਹਨਾਂ ਦੇ ਇਹੋ ਜਿਹੇ ਕੁਐਸਚਨ ਜਦੋਂ ਤੱਕ ਤੁਸੀਂ ਨਹੀਂ ਕਰੋਗੇ, ਹੈ ਨਾ, ਠੀਕ ਹੈ, ਜਦੋਂ ਤੱਕ ਮਸਲੇ ਹੱਲ ਨਹੀਂ ਹੋਣੇ, ਫਿਰ ਭਾਈ ਅਸੀਂ ਲੜ ਰਹੇ ਹਾਂ, ਜਿੰਨੇ ਕੁ ਜੋ ਲੜਨ ਜੋਗੇ ਹੋਵਾਂਗੇ ਅਸੀਂ ਲੜੀ ਜਾਵਾਂਗੇ, ਹੈ ਨਾ? ਤੇ ਆਪਣਾ ਇਹੀ ਕਹਿ ਸਕਦੇ ਵੀ ਕੁਐਸਚਨ ਕਰਨਾ
ਤੁਸੀਂ ਪਿਛਲੇ ਦਿਨ ਸਪੀਚ ਵੀ ਦਿੱਤੀ ਸੀ ਕਿ ਮੇਰੇ ਚੱਡੇ ਹੀ ਪਾੜੇ, ਕਰੰਟ ਵੀ ਲਾਇਆ, ਡਰਾਉਣ ਦੀ ਬਹੁਤ ਕੋਸ਼ਿਸ਼ ਕੀਤੀ ਹੈ। ਨਵਦੀਪ ਕੁਛ ਥਮਿਆ, ਕੁਛ ਕਿੰਨਾ ਕੁਛ ਨੀਵਾਂ ਹੋ ਕੁਛ?
ਨਾ ਬਾਬਾ ਜੀ, ਯਾਰ, ਇਹ ਚੀਜ਼ਾਂ ਨੇ ਤਕੜਾ ਕਰਿਆ ਸਾਨੂੰ।
ਦੁੱਗਣਾ ਵਧਿਆ ਅੱਗੇ।
ਅਸੀਂ ਐਂਡ ਦਾ ਹੱਥ ਲਾਏ, ਇਹ ਤੋਂ ਵੱਧ ਤਾਂ ਕੁਛ ਨਹੀਂ ਹੈਗਾ, ਚੱਡੇ ਦੇ ਉੱਤੇ ਤਾਂ ਕੁਛ ਨਹੀਂ ਹੈਗਾ, ਠੀਕ ਹੈ? ਸਭ ਤੋਂ ਵੱਧ ਮਤਲਬ ਸਿਸਟਮ ਹੁੰਦਾ ਨਾ ਚੱਡਾ, ਐਂਡ ਹੀ ਆ ਯਾਰ ਇਹਦਾ। ਅਸੀਂ ਤਾਂ ਐਂਡ ਦਾ ਹੱਥ ਲਾ ਕੇ, ਜਦੋਂ ਐਂਡ ਦਾ ਹੱਥ ਲਾ ਕੇ ਨਹੀਂ ਅਸੀਂ ਝੁਕੇ, ਹੈ ਨਾ? ਝੁਕੇ ਇਸ ਕਰਕੇ ਨਹੀਂ ਹੈਗੇ, ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਪੁੱਤ ਆਂ।
ਇਤਿਹਾਸ ਯਾਦ ਨੇ ਸਾਰੇ, ਬਾਬੇ ਨਾਨਕ ਤੋਂ ਲੈ ਕੇ ਮਹਾਰਾਜਾ ਰਣਜੀਤ ਸਿੰਘ, ਦਲੀਪ ਸਿੰਘ, ਮਹਾਰਾਣੀ ਬੰਬੇ ਤੱਕ ਦੇ ਇਤਿਹਾਸ ਪੜ੍ਹੇ ਹੋਏ ਨੇ, ਹੈ ਨਾ। ਸਾਰੇ ਯੋਧਿਆਂ ਦੇ, ਸ਼ਹੀਦ ਸਿੰਘਾਂ ਦੀ ਕਿਰਪਾ ਆ। ਇੰਨੇ ਫੁਰਨੇ ਮੈਂ ਟਰੈਕਟਰ ਦੇ ਡੈਕ ਵੀ ਨਹੀਂ ਲਾਉਂਦਾ, ਸਿਰਫ ਇਸ ਕਰਕੇ ਨਾ ਮੇਰੇ ਅੰਦਰ ਫੁਰਨੇ ਪੈਦਾ ਹੁੰਦੇ ਨੇ, ਹੈ ਨਾ। ਫੁਰਨੇ ਕਿਹਦੇ ਅੰਦਰ ਪੈਦਾ ਹੁੰਦੇ? ਜਿਹਦੇ ਤੇ ਮਹਾਰਾਜ ਦੀ ਕਿਰਪਾ ਹੁੰਦੀ ਹੈ ਨਾ। ਅਸੀਂ ਹਾਂ ਜੋ ਉਸ ਫੁਰਨੇ ਗੱਲਾਂ ਸਾਰੀਆਂ, ਹੈ ਨਾ, ਦਰਦ ਪੰਥ ਲਈ, ਹੈ ਨਾ। ਅਸੀਂ ਤਾਂ ਪੰਥ ਦਰਦੀ ਵੀ ਨਹੀਂ ਸੀਗੇ, ਹੈ ਨਾ। 2020 ਤੋਂ ਪਹਿਲਾਂ ਸਾਨੂੰ ਤਾਂ ਪਤਾ ਨਹੀਂ ਸੀ, ਤਾਂ ਗੁਰਦੁਆਰੇ 'ਚ ਮੱਥਾ ਟੇਕਣ ਵਾਲੇ ਸੀਗੇ। ਤੇ ਉਹ ਕਿਵੇਂ ਬਾਬੇ ਨੇ ਕਿਰਪਾ ਕਰੀ, ਬਾਣੀ ਨਾਲ ਜੋੜਿਆ, ਇਤਿਹਾਸ ਨਾਲ ਜੋੜਿਆ, ਹੈ ਨਾ, ਸਾਰੇ ਪਾਸੇ ਦੇ। ਤੇ ਵੀ ਆਪਣੇ ਤੇ ਤਾਂ ਸਿੱਧੀ ਅੱਖ ਆ ਵਾਹਿਗੁਰੂ ਦੀ, ਹੈ ਨਾ, ਅਰਦਾਸ ਕਰਕੇ ਨਿਕਲਦੇ ਆ ਵਾਹਿਗੁਰੂ ਦੇ ਅੱਗੇ, ਹੈ ਨਾ, ਵੀ ਹਾਂ ਬਾਬਾ ਜੀ ਚੰਗੇ ਕੰਮ ਲਾਏ, ਪੰਥ ਦੇ ਕੰਮ ਨੂੰ ਅੱਗੇ ਹੋ ਕੇ ਤੁਰੀਏ, ਆਪਣੇ ਕੌਮ ਨਾਲ ਖੜੀਏ, ਆਪਣੇ ਭਰਾਵਾਂ ਨਾਲ ਖੜੀਏ, ਕਿਸੇ ਲਈ ਈਰਖਾ ਨਾ ਹੋਵੇ, ਕਿਸੇ ਲਈ ਜਲਨ ਨਾ ਹੋਵੇ, ਹੈ ਨਾ, ਕਿਉਂਕਿ ਆਪਾਂ ਕਿਸੇ ਤੋਂ ਜਲਨ ਕਰਦੇ, ਸਾਰਿਆਂ ਦਾ ਸਾਥ
ਲੋਕਾਂ ਦੇ ਮਨਾਂ ਵਿੱਚ ਸਵਾਲ ਇਹ ਵੀ ਨੇ ਨਵਦੀਪ, ਕਿ ਨਵਦੀਪ ਕੋਲ ਤਾਂ ਪੈਲੀ ਬਹੁਤ ਹੈ, 40 ਕਿੱਲੇ ਮੇਰੇ ਖਿਆਲ 40 ਏਕੜ ਜ਼ਮੀਨ ਹੈ, ਟਰੈਕਟਰ ਹੈ, ਕੋਠੀ ਹੈ, ਸਭ ਕੁਝ ਹੈਗਾ, ਪਰ ਉਹ ਤਾਂ ਲੜ ਸਕਦਾ ਸਰਕਾਰਾਂ ਦੇ ਨਾਲ, ਜ਼ਮਾਨਤਾਂ ਵੀ ਕਰਾ ਸਕਦਾ, ਕਿ ਆਮ ਘਰਾਂ ਦਾ ਮੁੰਡਾ ਕਿਵੇਂ ਲੜੇ ਸਰਕਾਰਾਂ ਦੇ ਨਾਲ?
ਮੇਰੇ ਪਹਿਲੀ ਤਾਂ ਗੱਲ ਬਾਈ ਨਾ, ਮੈਂ ਅੱਜ ਤੱਕ ਇੱਕ ਵੀ ਰੁਪਈਆ ਨਹੀਂ ਖਰਚਿਆ ਜ਼ਮਾਨਤ ਵਿੱਚ।
ਅੱਛਾ ਜੀ।
ਠੀਕ ਹੈ, ਵਕੀਲ ਮੇਰੇ ਸਾਰੇ ਫਰੀ ਦੇ ਨੇ, ਜਿਹੜੇ ਉੱਥੇ ਵੀ ਤਾਂ ਯਾਰ ਲੋਕ ਸਾਨੂੰ ਚਾਹੁੰਦੇ ਨੇ, ਹੈ ਨਾ।
ਫੰਡ ਦਿੰਦੇ ਉਹਨਾਂ ਨੂੰ?
ਫੰਡ ਨਹੀਂ ਬਾਈ ਦਿੰਦੇ, ਠੀਕ ਹੈ। ਉਹ ਯਾਰ ਉਹ ਲੈਂਦੇ ਨਹੀਂ ਸਾਡੇ ਤੋਂ ਫੀਸ।
ਅੱਛਾ, ਫੀਸ ਨਹੀਂ ਲੈਂਦੇ।
ਸਾਡੇ ਤੋਂ ਨਹੀਂ ਫੀਸ ਲੈਂਦਾ ਕੋਈ। ਹੁਣ ਹਾਈ ਕੋਰਟ 'ਚ ਵਕੀਲ ਨੇ ਜਿੰਨੇ ਵੀ, ਹੈ ਨਾ, ਉਹ ਵੀ ਮੁੰਡੇ ਸਾਡੇ ਨਾਲ ਦਰਦ ਰੱਖਦੇ ਨੇ, ਹੈ ਨਾ, ਵੀ ਬਾਈ ਉਹ ਨਹੀਂ ਚੰਗੀ ਲੜਾਈ ਲੜ ਰਹੇ ਨੇ, ਹੈ ਨਾ। ਠੀਕ ਹੈ, ਆਪਣਾ ਨਹੀਂ ਕੋਈ ਰੁਪਈਆ ਰੁਪਈਆ ਨਾ ਥਾਣੇ ਕਚਹਿਰੀਆਂ ਵਾਲੇ ਸਿਸਟਮ 'ਚ ਕਦੀ ਵੀ ਲੱਗਿਆ। ਹਾਂ, ਇਹ ਹੈ ਵੀ ਜ਼ਰੂਰ ਵੀ ਜਿਵੇਂ ਗੱਡੀਆਂ 'ਚ ਤੇਲ ਜ਼ਰੂਰ ਲੱਗ ਜਾਂਦਾ ਹੈ। ਉਹ ਤੋਂ ਬਾਅਦ ਮੈਨੂੰ ਸਰਕਲ ਬਹੁਤ ਸੋਹਣਾ ਮਿਲਿਆ ਹੋਇਆ। ਜੇ ਬਾਈ ਮੈਂ ਸੋਚਾਂ ਨਾ ਮੈਂ ਲੜਾਈ ਲੜ ਲਾਂਗਾ, ਮੈਂ ਲੜਾਈ ਨਵਦੀਪ ਲੜਾਈ ਲੜ ਨਹੀਂ ਸਕਦਾ ਆਪਣੀ ਟੀਮ ਤੋਂ ਬਿਨਾਂ, ਜਦੋਂ ਤੱਕ ਮੇਰੇ ਪਿੱਛੇ ਲੋਕਾਂ ਦਾ ਸਾਥ ਨਹੀਂ ਹੋਊਗਾ। ਮੇਰੇ ਨਾਲ 20-50 ਭਰਾ ਇਹੋ ਜਿਹੇ ਜੁੜੇ ਹੋਏ ਨੇ, ਜਿਵੇਂ ਅੱਜ ਅਸੀਂ ਆਏ ਹਾਂ, ਵੀ ਸਾਨੂੰ ਪਤਾ ਵੀ ਸਾਡਾ ਬਾਈ ਗੱਡੀ 'ਚ 2000 ਦਾ ਤੇਲ ਲੱਗਣਾ ਤੇ 500-500 ਰੁਪਏ ਪਾ ਲੈਂਦੇ ਆ ਸਾਰੇ ਜਣੇ। ਠੀਕ ਹੈ, ਮੈਂ ਵੀ ਨਹੀਂ ਉੱਜੜਾਂਗਾ, ਹੈ ਨਾ। ਜੇ ਮੈਂ ਸੋਚਾਂ ਮੈਂ ਹੀ ਔਰ 2000 ਦਾ ਤੇਲ ਵੀ ਪਵਾਵਾਂ ਔਰ ਸਾਰਿਆਂ ਨੂੰ ਰੋਟੀ ਵੀ ਖਿਲਾਵਾਂ, ਮੇਰਾ ਤਾਂ ਰੋਜ਼ ਦਾ 10,000 ਦਾ ਖਰਚਾ ਭਾਈ, 40 ਤਾਂ ਕੱਲ੍ਹ ਦੇ ਵਿਕੇ ਲੈ। ਠੀਕ ਹੈ, ਇਹ ਭਰਾਵਾਂ ਦਾ ਸਾਥ ਹੋਇਆ ਕਰਦਾ, ਟੀਮ ਦਾ ਸਾਥ ਹੋਇਆ ਕਰਦਾ, ਜਿਹੜੀ ਸਾਡੇ ਨਾਲ ਰਲ ਕੇ ਚੱਲਦੀ ਆ। ਜੇ ਇਹੀ ਨਾ ਮੇਰੇ ਨਾਲ ਤੁਰਨ, ਹੈ ਨਾ, 20-50 ਮੁੰਡੇ ਹਨ, ਇਕੱਲਾ ਨਵਦੀਪ ਵੀ ਕਰ ਲੂਗਾ। ਨਹੀਂ ਤਾਂ ਸਾਰਿਆਂ ਦਾ ਸਰਕਲ ਨਾ ਆਪਸ 'ਚ ਰਲ ਮਿਲ ਕੇ ਘੁੰਮ ਰਿਹਾ ਸਾਰੇ ਦਾ ਸਾਰਾ। ਪਰ ਹਾਂ, ਇਹ ਹੈ ਵੀ ਅਸੀਂ ਖੇਤੀ ਨਾਲ ਜੁੜੇ ਹੋਏ ਹਾਂ, ਖੇਤੀ ਕਰਦੇ ਹਾਂ, ਖੇਤੀ ਪਿੱਛੇ ਲੋਕਾਂ ਨੂੰ ਜਾਗਰੂਕ ਕਰਦੇ ਹਾਂ ਵੀ ਭਾਈ ਬਹੁਤ ਸੋਹਣਾ ਕਿੱਤਾ ਆ, ਠੀਕ ਹੈ, ਇਹਦੇ ਨਾਲ ਜੁੜੋ, ਹੈ ਨਾ, ਤੇ ਇਹਦੇ 'ਚ ਬਹੁਤ ਕੁਝ ਬਚਦਾ ਬਾਬੇ ਦੀ ਮਿਹਰ ਨਾਲ। ਹਜੇ ਤਾਂ ਅਸੀਂ ਡਾਊਨ 'ਚ ਆ ਬਹੁਤ, ਠੀਕ ਹੈ ਨਾ, ਨਾ MSP ਨਾ ਕੁਝ, ਹੈ ਨਾ, ਪਰ ਇਹ ਇਕੱਲਾ ਸਾਨੂੰ ਪੈਸੇ ਨਹੀਂ ਦਿੰਦੀ, ਇਹ ਸਾਨੂੰ ਸਬਰ ਵੀ ਦਿੰਦੀ ਆ, ਠੀਕ ਆ, ਸਾਨੂੰ ਜਿਗਰੇ ਵੀ ਦਿੰਦੀ ਆ, ਘਾਟਾ ਵਾਧਾ ਸਹਿਣ ਦੀ ਵੀ ਹਿੰਮਤ ਰੱਖ ਮੈਂ ਕਹਿੰਦਾ ਬਾਬੇ ਨਾਨਕ ਨੇ ਜੇ ਪੰਥ ਦਿੱਤਾ ਸੀ, ਫਿਰ ਉਹਨੇ ਖੇਤੀ ਵੀ ਨਾਲ ਦਿੱਤੀ, ਨਹੀਂ ਇਕੱਲੇ ਪੰਥ ਨਾਲ ਕੰਮ ਚੱਲ ਜਾਣਾ ਸੀਗਾ ਬਾਈ, ਹੈ ਨਾ।
ਹੌਸਲਾ ਵੀ ਦਿੰਦੀ ਕਿ ਸਾਡੇ ਕੋਲ ਇੰਨੀ
ਪਰ ਇਹਨਾਂ ਨੇ ਕਿਹਾ ਵੀ ਖੇਤੀ ਵੀ ਕਰਨੀ ਆ ਨਾਲ, ਹੈ ਨਾ, ਦਸਾਂ ਨੋਹਾਂ ਦੀ ਕਿਰਤ। ਕੀ ਆ ਦੁਨੀਆ ਦਾ ਸਿਸਟਮ, ਕਿਉਂ ਆਉਂਦੇ ਅਸੀਂ, ਹੈ ਨਾ, ਉੱਥੇ ਆਉਂਦੇ ਅਸੀਂ, ਹੈ ਨਾ, ਵੀ ਭਾਈ ਥੱਲੇ ਜਾਵਾਂਗੇ, ਆਪਣਾ ਕੰਮ ਕਰਾਂਗੇ, ਆਪਣੇ ਪਰਿਵਾਰ ਨੂੰ ਪਾਲਾਂਗੇ, ਸੱਚੀ ਸੁੱਚੀ ਕਿਰਤ ਕਰਾਂਗੇ, ਹੈ ਨਾ, ਨਾਮ ਜਪਾਂਗੇ, ਇਹ ਇਸੇ ਰਾਹੀਂ ਗਤੀ ਹੋਣੀ ਆ। ਤੇ ਬਾਬੇ ਜੀ ਦਾ ਇੰਨੀ ਕੁ ਮਿਹਰ ਹੋ ਰਹੀ ਆ, ਸੱਚੀ ਕਮਾਈ ਕਰਦੇ ਆ, ਕੋਈ ਦੋ ਨੰਬਰ ਦੀ ਠੱਗੀ, ਸਾਨੂੰ ਤਾਂ ਕੀੜੀ ਤੋਂ ਲੈ ਕੇ ਰਾਸ਼ਟਰਪਤੀ ਤੱਕ ਖਾ ਰਿਹਾ। ਅਸੀਂ ਸੱਚੀ ਕਮਾਈ ਕਰਦੇ ਆ, ਪਰਿਵਾਰ ਨੂੰ ਪਾਲ ਰਹੇ ਆ ਆਪਣੇ ਨੂੰ, ਹੈ ਨਾ।
ਬਾਣੀ ਪੜ੍ਹਦੇ ਆ, ਨਾਮ ਜਪਦੇ ਆ, ਆਹੀ ਤਾਂ ਹੈਗਾ ਸੱਚ। ਇਹੀ ਕਰਨ ਆਏ ਸੀਗੇ। ਬਾਬਾ ਨਾਨਕ ਸਾਨੂੰ ਬਹੁਤ ਚੰਗੇ ਕੰਮ ਲਾ ਕੇ ਗਿਆ, ਬਹੁਤ ਮਿਹਰ ਆ।
ਲਾਸਟ ਸਵਾਲ ਨਵਦੀਪ, ਅੱਜ ਪ੍ਰਸ਼ਾਸਨ ਵਾਅਦਾ ਕਰ ਗਿਆ ਇੱਕ ਮਹੀਨੇ ਦਾ, ਇੱਕ ਮਹੀਨੇ ਜਿਹੜੀ ਸ਼ਿਕਾਇਤਾਂ ਨੇ ਉਹਨਾਂ ਦੇ ਉੱਤੇ ਵੀ ਕਾਰਵਾਈ ਹੋਵੇਗੀ, ਦੂਜੇ ਪਾਸੇ ਕਾਨੂੰਨ ਵਾਸਤੇ ਹੀ ਭੇਜੀ ਜਾਵੇਗਾ ਜਿਹੜਾ ਮੰਗ ਪੱਤਰ ਦਿੱਤਾ ਹੈ। ਪਰ ਭਾਨਾ ਸਿੱਧੂ ਕਹਿ ਰਹੇ ਇੱਕ ਮਹੀਨੇ ਬਾਅਦ ਜੇ ਕਾਰਵਾਈ ਨਾ ਹੋਈ, ਅਸੀਂ ਟਰਾਲੀਆਂ ਲੈ ਕੇ ਇੱਥੇ ਰੋਡ ਜਾਮ ਕਰਾਂਗੇ। ਨਵਦੀਪ ਤਿਆਰ ਹੈ?
ਬਾਈ, ਆਪਾਂ ਤੋਂ ਕਦੇ ਪਿੱਛੇ ਹਟੇ ਹੀ ਨਹੀਂ ਹੈਗੇ, ਹੈ ਨਾ? ਠੀਕ ਹੈ, ਅਸੀਂ ਇਹਨੂੰ ਵੱਡੇ ਪੱਧਰ ਤੇ ਵੀ ਕਰ ਸਕਦੇ ਹਾਂ। ਜਥੇਬੰਦੀਆਂ ਵੀ ਸਾਡੇ ਤੋਂ ਬਾਹਰ ਨਹੀਂ ਹੈਗੀਆਂ, ਸਾਥ ਦਿੰਦੀਆਂ ਨੇ ਸਾਡਾ। ਉਹਨਾਂ ਨੂੰ ਪਤਾ ਵੀ ਇਹ ਮੁੰਡੇ ਅੱਛੀ ਲੜਾਈ ਲੜਦੇ ਨੇ, ਹੈ ਨਾ? ਤੇ ਪ੍ਰਸ਼ਾਸਨ ਨੂੰ ਕਰਨਾ ਚਾਹੀਦਾ ਭਾਈ ਕੰਮ ਅੱਛਾ, ਹੈ ਨਾ? ਠੀਕ ਹੈ, ਜੇ ਆਇਆ ਸ਼ਿਕਾਇਤਾਂ ਆਈਆਂ ਨੇ, ਇਹਨਾਂ ਦੇ ਹੱਲ ਕਰੋ। ਪ੍ਰਸ਼ਾਸਨ ਨੇ ਹੀ ਕਰਨਾ ਯਾਰ ਇਹ ਸਾਰੇ ਦਾ ਸਾਰਾ ਸਿਸਟਮ। ਜੇ ਪ੍ਰਸ਼ਾਸਨ ਸੁਚੇਤ ਹੋ ਜੇ ਥੋੜਾ ਜਿਹਾ, ਹੈ ਨਾ, ਸਾਨੂੰ ਕੀ ਲੋੜ ਆ ਬਾਈ ਲੜਨ ਦੀ, ਹੈ ਨਾ? ਜਾਂ ਸਰਕਾਰਾਂ ਠੀਕ ਹੋ ਜਾਣ ਥੋੜੀ ਬਹੁਤੀਆਂ, ਹੈ ਨਾ? ਅਸੀਂ ਵੀ ਆਪਣੇ ਘਰੇ ਯਾਰ ਬਾਬੇ ਦਾ ਦਿੱਤਾ ਹੋਇਆ ਸਭ ਕੁਝ ਆ, ਵਧੀਆ ਆਪਾਂ ਯਾਰ ਆਪਣੇ ਪਰਿਵਾਰ 'ਚ ਆਪਣੀ ਖੇਤੀ ਕਰੀਏ, ਹੈ ਨਾ? ਰੋਜ਼ ਦੀ ਇਹ ਖੱਜਲ ਖਵਾਰੀਆਂ, ਪਰ ਇਹ ਵੀ ਡਿਊਟੀਆਂ ਨੇ ਪ੍ਰਮਾਤਮਾ ਵੱਲੋਂ ਲਾਈਆਂ ਹੋਈਆਂ ਨੇ, ਇਹ ਨਿਭਾਉਣੀਆਂ ਪੈਂਦੀਆਂ ਨੇ, ਹੈ ਨਾ? ਤੇ ਵਾਹਿਗੁਰੂ ਮੇਰੇ ਅੱਛੇ ਰਿਜ਼ਲਟ ਮਿਲਣਗੇ।
ਠੀਕ ਹੈ, ਬਿਲਕੁਲ। ਦੇਖੋ ਕਿ ਇਹ ਸਨ ਨਵਦੀਪ ਜਲਬੇੜਾ, ਜਿਹੜਾ ਹਮੇਸ਼ਾ ਹੀ ਇਸ ਤਰੀਕੇ ਦੇ ਮੁੱਦਿਆਂ ਨੂੰ ਲੈ ਕੇ ਚਰਚਾ 'ਚ ਰਹਿੰਦਾ ਹੈ। ਵਾਟਰ ਕੈਨਨ ਦੇ ਨਾਮ ਤੋਂ ਮਸ਼ਹੂਰ ਹੋਇਆ ਸੀ। ਇਹਨਾਂ ਨੂੰ ਦੱਸਿਆ ਗਿਆ ਕਿ ਜੋ ਏਜੰਟ ਇਸ ਤਰੀਕੇ ਠੱਗੀ ਕਰ ਰਹੇ, ਉਹਨਾਂ ਦੇ ਖਿਲਾਫ ਹੁਣ ਮੋਰਚਾ ਖੋਲ੍ਹ ਦਿੱਤਾ ਹੈ। ਆਉਣ ਵਾਲੇ ਦਿਨ 'ਚ ਅਗਰ ਪ੍ਰਸ਼ਾਸਨ ਨੇ ਇੱਕ ਮਹੀਨੇ ਦੇ ਵਿੱਚ ਉਹਨਾਂ ਸ਼ਿਕਾਇਤਾਂ ਦੇ ਉੱਤੇ ਗੌਰ ਨਾ ਕੀਤੀ, ਉਹਨਾਂ ਏਜੰਟਾਂ ਦੇ ਠੱਗਾਂ ਦੇ ਉੱਤੇ ਕਾਰਵਾਈ ਨਾ ਕੀਤੀ, ਤਾਂ ਫਿਰ ਟਰਾਲੀਆਂ ਭਰ ਕੇ ਅਸੀਂ ਮੋਹਾਲੀ ਦੇ ਰੋਡ ਜਾਮ ਕਰਾਂਗੇ। ਦੇਖਦੇ ਕਿ ਹੁਣ ਪ੍ਰਸ਼ਾਸਨ ਨੇ ਵਾਅਦਾ ਤਾਂ ਕੀਤਾ ਹੈ, ਕਦੋਂ ਕਾਰਵਾਈ ਕਰਦਾ, ਤਾਂ ਆਉਣ ਵਾਲਾ ਸਮੇਂ ਦੱਸਿਆ। ਤੁਹਾਡੇ ਕੈਮਰਾਮੈਨ ਸੁਮਿਤ ਦੇ ਨਾਲ ਹਰਤੇਜ ਸਿੰਘ।